ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਦੇਖੋ। ਇੱਕ ਗਲੀ ਦੇ ਵਿੱਚ ਆਪਣੇ ਘਰ ਦੇ ਕੋਲ ਇੱਕ ਮਹਿਲਾ ਸੈਰ ਕਰ ਰਹੀ ਹੈ। ਇਸ ਨੂੰ ਕੁਝ ਵੀ ਨਹੀਂ ਪਤਾ ਕਿ ਆਖਿਰਕਾਰ ਇਸ ਦੇ ਨਾਲ ਕੀ ਹੋਣ ਵਾਲਾ। ਦਰਅਸਲ ਇਸ ਔਰਤ ਦੇ ਉੱਪਰ ਦੋ ਲੁਟੇਰਿਆਂ ਨੇ ਨਜ਼ਰ ਬਣਾਈ ਰੱਖੀ ਹੋਈ ਹੈ ਔਰ ਮੌਕਾ ਦੇਖਦੇ ਹੀ ਇੱਕ ਲੁਟੇਰੇ ਨੇ ਇੱਥੇ ਲੁੱਟ ਕੀਤੀ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਚੜਿਆ ਹੋਇਆ ਤਾਂ ਉਸ ਦਾ ਸਾਥੀ ਜੋ ਕਿ ਗਲੀ ਦੇ ਵਿੱਚੋਂ ਤੁਰਿਆ ਆ ਰਿਹਾ। ਜਿਉਂ ਹੀ ਇਸ ਮਹਿਲਾ ਨੂੰ ਕ੍ਰਾਸ ਕੀਤਾ, ਇਹ ਅੱਗੇ ਲੰਘ ਗਈ ਤਾਂ ਉਸਨੇ ਪਿੱਛੋਂ ਦੀ ਆ ਕੇ ਇਸ ਮਹਿਲਾ ਦੇ ਕੰਨ 'ਚ ਪਾਈ ਸੋਨੇ ਦੀ ਬਾਲੀ ਝਪਟ ਲਈ ਔਰ ਮੌਕੇ ਤੋਂ ਫਰਾਰ ਹੋ ਗਿਆ। ਜਲੰਧਰ ਦੇ ਮਖਦੂਮਪੁਰਾ ਦੀ ਇਹ ਵਾਰਦਾਤ ਹੈ। ਦੋ ਬਾਈਕ ਸਵਾਰਾਂ ਦੇ ਵੱਲੋਂ ਇਸ ਲੁੱਟ ਨੂੰ ਅੰਜਾਮ ਦਿੱਤਾ ਗਿਆ। ਗਲੀ ਦੇ ਵਿੱਚ ਇਹ ਮਹਿਲਾ ਤੁਰੀ ਜਾ ਰਹੀ ਸੀ, ਸੈਰ ਕਰਦੀ ਪਈ ਸੀ ਤਾਂ ਇੱਕ ਲੁਟੇਰੇ ਨੇ ਇਸ ਮਹਿਲਾ ਦੀ ਕੰਨ ਦੇ ਵਿੱਚੋਂ ਵਾਲੀ ਝਪਟ ਲਈ ਔਰ ਇਹਨਾਂ ਦਾ ਪੂਰਾ ਕਾਰਨਾਮਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਇੱਕ ਬਾਈਕ ਨੂੰ ਸਟਾਰਟ ਰੱਖਦਾ ਤਾਂ ਦੂਜਾ ਤੁਰਿਆ ਜਾ ਰਿਹਾ, ਜਿਸ ਨੇ ਇਸ ਮਹਿਲਾ ਤੋਂ ਵਾਲੀ ਖੋਹੀ ਹੈ। ਬੜੀ ਫੁਰਤੀ ਦੇ ਨਾਲ ਇਹ ਮਹਿਲਾ ਜਦੋਂ ਅੱਗੇ ਲੰਘੀ ਤਾਂ ਇਹ ਲੁਟੇਰਾ ਪਿੱਛੋਂ ਦੀ ਆ ਕੇ ਇਸ ਮਹਿਲਾ ਦੇ ਕੰਨ ਦੇ ਵਿੱਚ ਪਾਈ ਸੋਨੇ ਦੀ ਵਾਲੀ ਝਪਟ ਲੈਂਦਾ ਔਰ ਆਪਣੇ ਸਾਥੀ ਦੀ ਬਾਈਕ ਤੇ ਪਿੱਛੇ ਬਹਿ ਕੇ ਮੌਕੇ ਤੋਂ ਇਹ ਦੋਵੇਂ ਜਾਣੇ ਫਰਾਰ ਹੋ ਜਾਂਦੇ ਨੇ। ਤਾਂ ਜਲੰਧਰ ਦੇ ਮਖਦੂਮਪੁਰਾ ਦੀ ਇਹ ਪੂਰੀ ਵਾਰਦਾਤ ਹੈ, ਜਿੱਥੇ ਇੱਕ ਮਹਿਲਾ ਤੋਂ ਲੁੱਟ ਕੀਤੀ ਗਈ। ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਦੇਖੋ। ਇੱਕ ਗਲੀ ਦੇ ਵਿੱਚ ਆਪਣੇ ਘਰ ਦੇ ਕੋਲ ਇੱਕ ਮਹਿਲਾ ਸੈਰ ਕਰ ਰਹੀ ਹੈ। ਇਸ ਨੂੰ ਕੁਝ ਵੀ ਨਹੀਂ ਪਤਾ ਕਿ ਆਖਿਰਕਾਰ ਇਸ ਦੇ ਨਾਲ ਕੀ ਹੋਣ ਵਾਲਾ। ਦਰਅਸਲ ਇਸ ਔਰਤ ਦੇ ਉੱਪਰ ਦੋ ਲੁਟੇਰਿਆਂ ਨੇ ਨਜ਼ਰ ਬਣਾਈ ਰੱਖੀ ਹੋਈ ਹੈ ਔਰ ਮੌਕਾ ਦੇਖਦੇ ਹੀ ਇੱਕ ਲੁਟੇਰੇ ਨੇ ਇੱਥੇ ਲੁੱਟ ਕੀਤੀ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਚੜਿਆ ਹੋਇਆ ਤਾਂ ਉਸ ਦਾ ਸਾਥੀ ਜੋ ਕਿ ਗਲੀ ਦੇ ਵਿੱਚੋਂ ਤੁਰਿਆ ਆ ਰਿਹਾ। ਜਿਉਂ ਹੀ ਇਸ ਮਹਿਲਾ ਨੂੰ ਕ੍ਰਾਸ ਕੀਤਾ, ਇਹ ਅੱਗੇ ਲੰਘ ਗਈ ਤਾਂ ਉਸਨੇ ਪਿੱਛੋਂ ਦੀ ਆ ਕੇ ਇਸ ਮਹਿਲਾ ਦੇ ਕੰਨ 'ਚ ਪਾਈ ਸੋਨੇ ਦੀ ਬਾਲੀ ਝਪਟ ਲਈ ਔਰ ਮੌਕੇ ਤੋਂ ਫਰਾਰ ਹੋ ਗਿਆ। ਜਲੰਧਰ ਦੇ ਮਖਦੂਮਪੁਰਾ ਦੀ ਇਹ ਵਾਰਦਾਤ ਹੈ। ਦੋ ਬਾਈਕ ਸਵਾਰਾਂ ਦੇ ਵੱਲੋਂ ਇਸ ਲੁੱਟ ਨੂੰ ਅੰਜਾਮ ਦਿੱਤਾ ਗਿਆ। ਗਲੀ ਦੇ ਵਿੱਚ ਇਹ ਮਹਿਲਾ ਤੁਰੀ ਜਾ ਰਹੀ ਸੀ, ਸੈਰ ਕਰਦੀ ਪਈ ਸੀ ਤਾਂ ਇੱਕ ਲੁਟੇਰੇ ਨੇ ਇਸ ਮਹਿਲਾ ਦੀ ਕੰਨ ਦੇ ਵਿੱਚੋਂ ਵਾਲੀ ਝਪਟ ਲਈ ਔਰ ਇਹਨਾਂ ਦਾ ਪੂਰਾ ਕਾਰਨਾਮਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਇੱਕ ਬਾਈਕ ਨੂੰ ਸਟਾਰਟ ਰੱਖਦਾ ਤਾਂ ਦੂਜਾ ਤੁਰਿਆ ਜਾ ਰਿਹਾ, ਜਿਸ ਨੇ ਇਸ ਮਹਿਲਾ ਤੋਂ ਵਾਲੀ ਖੋਹੀ ਹੈ। ਬੜੀ ਫੁਰਤੀ ਦੇ ਨਾਲ ਇਹ ਮਹਿਲਾ ਜਦੋਂ ਅੱਗੇ ਲੰਘੀ ਤਾਂ ਇਹ ਲੁਟੇਰਾ ਪਿੱਛੋਂ ਦੀ ਆ ਕੇ ਇਸ ਮਹਿਲਾ ਦੇ ਕੰਨ ਦੇ ਵਿੱਚ ਪਾਈ ਸੋਨੇ ਦੀ ਵਾਲੀ ਝਪਟ ਲੈਂਦਾ ਔਰ ਆਪਣੇ ਸਾਥੀ ਦੀ ਬਾਈਕ ਤੇ ਪਿੱਛੇ ਬਹਿ ਕੇ ਮੌਕੇ ਤੋਂ ਇਹ ਦੋਵੇਂ ਜਾਣੇ ਫਰਾਰ ਹੋ ਜਾਂਦੇ ਨੇ। ਤਾਂ ਜਲੰਧਰ ਦੇ ਮਖਦੂਮਪੁਰਾ ਦੀ ਇਹ ਪੂਰੀ ਵਾਰਦਾਤ ਹੈ, ਜਿੱਥੇ ਇੱਕ ਮਹਿਲਾ ਤੋਂ ਲੁੱਟ ਕੀਤੀ ਗਈ।